ਸ਼ੁਰੂਆਤ ਦੇ ਵਿੱਚ ਮੈਂ ਇੱਕੋ ਸਵਾਲ ਪੁੱਛਣਾ ਚਾਹਾਂਗਾ, holla mohalla ਜ਼ਰੂਰ ਮਹੱਲਾ ਹੁਣ ਲੋਕੀ ਮੈਂ ਕਹਾਂਗਾ ਸਿਆਣੇ ਵੀ ਹੋਏ ਆ, ਮਹੱਲਾ ਮੰਨਣ ਲੱਗ ਗਏ ਆ ਲੋਕੀ। ਜਿਹੜਾ ਮਹੱਲੇ ਵਾਲਾ ਆਖਰੀ ਦਿਨ ਆ, ਪਹਿਲਾਂ ਉੱਥੇ ਸੰਗਤ ਘੱਟ ਹੁੰਦੀ ਸੀ, ਹੁਣ ਵੱਧੀ, ਘੱਟ ਤਾਂ ਘੱਟ ਤਾਂ ਚਲੋ ਕਦੇ ਹੋਈ ਨਹੀਂ, ਪਰ ਹੁਣ ਤਾਂ ਉੱਥੇ ਬਹੁਤ ਬੇਅੰਤ ਹੋ ਗਈ, ਜਿਹਨੂੰ ਕਹਿੰਦੇ ਆ ਵੀ ਬਹੁਤ ਜ਼ਿਆਦਾ ਹੋ ਗਈ।
ਹੁਣ ਤਾਂ ਬਹੁਤ ਬੇਅੰਤ।
ਤਾਂ ਦੂਜੇ ਪਾਸੇ ਇਹ ਵੀ ਗੱਲ ਹੈ ਵੀ ਕਈ ਵਾਰੀ ਅਸੀਂ ਇਤਿਹਾਸ ਤੋਂ ਕਈ ਲੋਕ ਵਾਂਝੇ ਰਹਿ ਜਾਂਦੇ ਨੇ, ਉਹਨਾਂ ਨੂੰ ਅੱਜ ਫੇਸਬੁੱਕ ਰਾਹੀਂ ਜ਼ਰੂਰ ਦੱਸ ਦਿਓ ਵੀ ਹੋਲੇ ਮਹੱਲੇ ਦਾ ਅਸਲ ਦੇ ਵਿੱਚ ਇਤਿਹਾਸ ਕੀ ਹੈ ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਸ਼ੁਰੂ ਕੀਤਾ ਸੀ ਮਹੱਲਾ, ਉਦੋਂ ਕਿਸ ਤਰੀਕੇ ਨਾਲ ਕੀਤਾ ਜੀ?
ਸੀਰੀਅਸਲੀ ਜੇ ਸੱਚਾਈ ਵਾਲੀ ਗੱਲ ਕਰੀਏ, ਬਿਲਕੁਲ ਤੁਸੀਂ ਸਹੀ ਕਹਿੰਦੇ, ਪਹਿਲਾਂ ਨਹੀਂ ਸੀ ਅਵੇਅਰਨੈਸ, ਪਰ ਹੁਣ ਬਹੁਤ ਇਲੈਕਟ੍ਰੋਨਿਕ ਮੀਡੀਆ ਦੇ ਜ਼ਰੀਏ, ਪ੍ਰਚਾਰ ਦੇ ਜ਼ਰੀਏ। ਪਹਿਲਾਂ ਪਹਿਲਾਂ ਜੋ ਅਸੀਂ ਬਾਣਿਆਂ 'ਚ ਆਏ ਨਾ, ਇਹ ਸੱਚ ਆ, ਆਮ ਤੇ ਲੋਕ ਪਹਿਲਾਂ ਹੀ ਮੁੜ ਜਾਂਦੇ ਸੀ ਮੁਹੱਲੇ ਤੇ ਜਿਹੜੇ ਨਿਹੰਗ ਸਿੰਘ ਉਹੀ, ਪਰ ਅੱਜ ਤੇ ਉੱਥੇ ਤਿਲ ਸੁੱਟਿਆਂ ਥੱਲੇ ਨਹੀਂ ਜਾਂਦਾ ਹੁਣ। ਏਡੀ ਵੱਡੀ ਗੱਲ ਅਸਲੀਅਤ ਇਹ ਆ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਖਾਲਸਾ ਪ੍ਰਗਟ ਕੀਤਾ। ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ, ਪਰਮਾਤਮਾ ਦੀ ਮੌਜ ਵਿੱਚ ਇਹ ਪ੍ਰਗਟ ਹੋਇਆ। ਔਰ ਸਤਾਰਾਂ ਸੌ ਸਨ ਵਿੱਚ ਪਹਿਲਾ holla mohalla ਸਾਹਿਬ ਅਸਲ 'ਚ ਹੋਇਆ। ਪਤਾ ਕੀ, ਹੋਲਕਾ ਪ੍ਰਹਿਲਾਦ ਜੀ ਦੀ ਭੂਆ ਹੋਲਕਾ ਨੇ ਵੇਖਿਆ ਮੇਰਾ ਭਰਾ ਹਰਨਾਕਸ਼ ਦੁਖੀ ਹੁੰਦਾ, ਇਹ ਮਰਦਾ ਹੀ ਨਹੀਂ, ਮੈਂ ਮਰ ਮਾਰਦੀ ਹੁਣ ਇਹਨੂੰ। ਉਹ ਜਿਹੜੀ ਇੱਕ ਵੱਖਰੀ ਹਸਤੀ ਆ ਜੋ ਸਨਾਤਨ ਧਰਮ ਦੀ, ਉਹਨੂੰ ਵਰਸੀ ਉਹਦੇ ਕੋਲ ਓਢਣੀ ਸੀ, ਲੋਈ ਕਹਿ ਲਓ, ਕੱਪੜਾ ਵੀ ਉਹ ਓੜ ਕੇ ਬਹਿ ਜਾਏ, ਉਹਦੇ 'ਚ ਉਹਨੂੰ ਅੱਗ ਸਾੜ ਨਹੀਂ ਸਕਦੀ। ਪਰਮੇਸ਼ਰ ਦੀ ਕੁਦਰਤ ਵੇਖੋ, ਸਾੜਨਾ ਪ੍ਰਹਿਲਾਦ ਨੂੰ ਚਾਹੁੰਦੀ ਆ। ਉਹ ਅੱਗ ਉਹ ਜਿਹੜੀ ਉੱਡ ਕੇ ਹਵਾ ਵਗੀ, ਉਹ ਪ੍ਰਹਿਲਾਦ ਨੂੰ ਚੁੰਬੜ ਗਈ ਓੜਨੀ, ਤੇ ਹੋਲਕਾ ਸੜ ਕੇ ਰਾਖ ਹੋ ਗਈ। ਉਹਦੀ ਰਾਖ ਰਲਾਈ ਇੱਕ ਦੂਜੇ ਤੇ ਸੁੱਟੀ, ਹੋਲਕਾ ਹੋਲਕਾ, ਫੇ ਹੋਲੀ ਰੇ ਹੋਲੀ ਰੇ। ਉਹ ਵੀ ਗੰਦ ਬਿੰਦ ਇੱਕ ਦੂਜੇ ਤੇ ਪਾਉਣਾ ਸ਼ੁਰੂ ਕਰਤਾ। ਵੀ ਕਈ ਨੌਜਵਾਨ ਬੱਚੀਆਂ ਜਿਹੜੇ ਭੈੜੀ ਬਿਰਤੀ ਵਾਲੇ ਲੋਕ ਨਾ, ਉਹਨਾਂ ਧੀਆਂ ਤੇ ਐ, ਕਿਉਂਕਿ ਗਰਮੀਆਂ ਦੇ ਦਿਨ ਉਹ ਨਿਰਵਸਤਰ ਵਾਂਗੂ ਹੀ ਉਹਨਾਂ ਦੇ ਸਾਰੇ ਜਿਸਮ ਦੇ ਸਰੀਰ ਦੇ ਅੰਗ ਉਹ ਵੇਖਦੇ, ਮਖੌਲ ਕਰਦੇ, ਗਰੀਬਾਂ ਨਾਲ ਧੱਕਾ ਕਰਦੇ। ਮਹਾਰਾਜ ਕਹਿੰਦੇ ਹੋਲੀ ਨਹੀਂ ਬਦਲੀਏ। ਜਿਵੇਂ ਦੁਸਹਿਰੇ ਤੇ ਸ਼ਾਸਤਰਾਂ ਦਾ ਪ੍ਰਕਾਸ਼ ਕਰ ਦਿੱਤਾ, ਦੀਪਾਵਲੀ ਤੇ ਕਿੱਡੀ ਵੱਡੀ ਕਿਰਪਾ ਵਰਤਾਤੀ, ਸ਼ਾਸਤਰਾਂ ਨਾਲ ਜੋੜ ਦਿੱਤਾ। ਫਿਰ ਇਹ ਵੀ ਸ਼ਾਸਤਰ ਆਤਮਾ ਗ੍ਰੰਥ ਮੇ ਸਰੀਰ ਪੰਥ ਮੇ ਜਿੱਥੇ ਗਿਆ ਨਾ, ਉੱਥੇ ਸ਼ਬਦ ਗੁਰ ਪੀਰਾ ਗੈਰ ਗੰਭੀਰਾ ਵੀ ਪੀਰ, ਯਹ ਹਮਾਰਾ ਪੀਰ, ਸ਼ਾਸਤਰਾਂ ਨੂੰ ਵੀ ਕਿਹਾ। ਔਰ ਇਹ ਦੋਵਾਂ ਨੂੰ ਵੱਡੇ ਪੱਧਰ ਤੇ ਦੁਨੀਆ 'ਚ ਪ੍ਰਚਾਰਨ ਲਈ ਆਹ ਜਿਹੜਾ ਦਿਹਾੜਾ ਨਾ, ਫੇ ਹੋਲੇ ਮਹੱਲੇ ਤੇ ਮਹਾਰਾਜ ਕਹਿੰਦੇ ਔਰਨ ਕੀ ਹੋਲੀ ਮਮ ਹੋਲਾ, ਕਹਿਓ ਕਿਰਪਾ ਨਿਧ ਬਚਨ ਅਮੋਲਾ। ਦੁਨੀਆ ਹੋਲੀ ਖੇਡਦੀ ਤੇ ਖੇਡੀ ਜਾਵੇ, ਬਾਜ਼ਾਂ ਵਾਲੇ ਨੇ ਹੋਲਾ ਖੇਡਿਆ। ਇਹ ਜਦੋਂ ਦਿਨ ਆਉਣ ਵਾਲੇ ਹੁੰਦਾ ਨਾ, ਚਾਅ ਚੜ ਜਾਂਦਾ, holla mohalla ਸਾਹਿਬ ਆ ਗਿਆ, ਤਿਆਰੇ ਕਰੀਏ। ਕੋਈ ਸੋਭਾ ਸਿੰਘ ਵਰਗਾ ਇਹ ਸਰੰਗੀ ਦੀਆਂ ਤੰਦੀਆਂ ਬਦਲਦਾ, ਫਿਰ ਢੱਡ ਸਰੰਗੀ ਉੱਥੇ ਕੋਈ ਢੱਡ ਦੇ ਤਾਲ ਬਦਲਦਾ, ਕੋਈ ਨਗਾਰਿਆਂ ਤੇ ਚੋਭਾਂ ਲਾ ਕੇ ਉਹ, ਤੇ ਕੋਈ ਆਪਣੇ ਘੋੜੇ ਨੂੰ ਸ਼ਿੰਗਾਰਦਾ, ਉਹਦਾ ਸ਼ਿੰਗਾਰ ਲੱਭਦਾ। ਕੋਈ ਇਹ ਜਿਹੜੇ ਛੇ ਛੇ ਫੁੱਟੇ ਬਰਸ਼ੇ ਆ, ਆ ਦਸਤੇ ਮੁਬਾਰਕ 'ਚ ਇਹ ਲਿਆਉਂਦਾ ਵੀ ਸ਼ਿੰਗਾਰ ਕੇ ਵਧੀਆ ਵਧੀਆ ਬਰਸ਼ੇ, ਗੱਠਾਂ ਵਾਲੀਆਂ ਡਾਂਗਾਂ ਲੈ ਕੇ ਜਾਣਾ। ਤੇ ਕੋਈ ਸੋਨ ਸੋਨੇ ਵਾਲੇ ਸ੍ਰੀ ਸਾਹਿਬ, ਵੱਖੋ ਵੱਖਰੇ ਤਰ੍ਹਾਂ ਦੇ ਸ਼ਾਸਤਰ। ਹਾਂਜੀ, ਉਹ ਇਹ ਇੱਕ ਚਾਅ ਹੈ। ਇਹ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਵੀ ਜਦੋਂ ਮੇਰੇ ਕੋਲ ਆਉਣਾ ਨਾ, ਮੇਰੇ ਦਰਸ਼ਨਾਂ ਨੂੰ ਆਉਣਾ, ਤਾਂ ਤੇ ਸ਼ਾਸਤਰ ਸਜਾ ਕੇ। ਅੱਜ ਵੇਖੋ ਇਹ ਢਾਲਾ, ਅੱਜ ਉਹ ਮਹਾਂਪੁਰਖ ਸਾਡੇ ਵਿੱਚ ਨਹੀਂ ਰਹੇ। ਬਹੁਤ ਪਿਆਰੇ ਬਾਬਾ ਜੀ, ਬਾਬਾ ਸੱਚਖੰਡ ਵਾਸੀ ਬਾਬਾ ਦਇਆ ਸਿੰਘ ਜੀ, ਉਹ ਟਾਹਲੀ ਸਾਹਿਬ ਵਾਲੇ ਕਪੂਰਥਲੇ ਕੋਲ। ਇੱਕ ਤੇ ਮੇਰੇ ਪਿਆਰੇ ਬਾਬਾ ਦਇਆ ਸਿੰਘ ਜੀ ਸੁਰ ਸਿੰਘ ਵਾਲੇ ਨਾ, ਉਹ ਵੀ ਉਹਨਾਂ ਵੀ ਬਹੁਤ ਕੁਝ ਬਖਸ਼ਿਆ। ਉਹਨੇ ਵੀ ਤੇਗਾਂ, ਸ਼ਾਸਤਰ, ਬਸਤਰ, ਆ ਤੋੜਾ ਉਹਨਾਂ ਦਾ ਬਖਸ਼ਿਆ ਜਿਹੜਾ ਸਜਾ। ਇਹ ਬਾਬਾ ਦਇਆ ਸਿੰਘ ਜੀ ਟਾਹਲੀ ਸਾਹਿਬ ਬੜਾ ਸਥਾਨ ਬਣਾਇਆ ਖਾਨਪੁਰ ਬਲੇਰ, ਉਹਨੇ ਢਾਲ ਬਖਸ਼ੀ ਸੀ। ਇਹਦਾ ਮੁੱਲ ਹੀ ਕੋਈ ਨਹੀਂ, ਗੈਂਡੇ ਦੀ ਆ ਔਰ ਸੋਨੇ ਦਾ ਵਰਕ ਹੋਇਆ। ਬਾਬਾ ਜੀ ਬਾਬਾ ਨਾਗਰ ਸਿੰਘ ਜੀ ਥੱਲੇ, ਉਹ ਕਹਿੰਦੇ ਸਾਡੇ ਕੋਲ ਚਾਂਦੀ ਵਾਲੀ ਆ, ਪਰ ਇਹ ਢਾਲਾ ਵੇ ਕਹਿੰਦੇ ਇਹ ਵਧੀਆ ਉਤੋਂ, ਇਹ ਵੀ ਵੱਡੀ ਇੱਕ। ਇਹ ਇਹ ਗੁਰੂ ਕੇ ਪੰਥ ਦੇ ਮਹਾਂਪੁਰਖ ਵੇਖੋ, ਉਹਨਾਂ ਲੱਖਾਂ ਨਹੀਂ ਪਤਾ ਨਹੀਂ ਕਿੰਨੇ ਲੱਖ ਖਰਚਿਆ ਤੇ ਤੇ ਲਿਆ ਕੇ ਸਾਨੂੰ ਦਿੱਤੀ ਵੀ ਸਜਾ ਕੇ ਜਾਇਆ ਕਰਿਓ। ਅੱਗੇ ਨਹੀਂ ਸੀ ਲਿਆਉਂਦੇ, ਹੁਣ ਕਿਉਂ ਆਏ ਆ? ਇੱਕ ਤੇ ਮਹਾਂਪੁਰਖਾਂ ਦਾ ਉਹਨਾਂ ਦਾ ਵੀ ਹਾਜ਼ਰਾ ਲੱਗ ਜਾਏ ਤੇ ਸਾਡਾ ਵੀ ਹਾਜ਼ਰਾ। ਕਲਗੀਆਂ ਵਾਲੇ ਨੇ ਹੋਲਾ ਖੇਡਿਆ, ਨਾਲ ਦਲਾਂ ਪੰਥਾਂ ਨੇ, ਸਿੰਘਾਂ ਨੇ, ਜਿਹੜੇ ਨਾਲ ਸਾਰੇ ਮਰਦੇ ਸਿੰਘ ਸੀ, ਉਹ ਹੋਲਾ ਖੇਡਣ ਚੜੇ।